ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Nepal ਬਾਰੇ। ਅਸੀਂ ਸਾਰੇ ਜਾਣਦੇ ਹਾਂ ਕਿ Nepal ਵਿੱਚ ਵੱਡੀ ਪੱਧਰ ਤੇ ਉਥਲ-ਪੁਥਲ ਮੱਚੀ ਹੋਈ ਹੈ ਤੇ ਇਸ ਕਿਸਮ ਦੀਆਂ ਘਟਨਾਵਾਂ ਜਿਹੜੇ ਵੀ ਮੁਲਕਾਂ ਵਿੱਚ ਡੈਮੋਕ੍ਰੇਸੀ ਫੇਲ ਹੋਣ ਜਾ ਰਹੀ ਹੈ ਜਾਂ ਡੈਮੋਕ੍ਰੇਸੀ ਆਪਣੀ ਭ੍ਰਿਸ਼ਟਾਚਾਰ ਦੀ ਚਰਮ ਸੀਮਾ ਤੇ ਪਹੁੰਚ ਚੁੱਕੀ ਹੈ, ਉਹਨਾਂ ਦੇਸ਼ਾਂ ਦੇ ਵਿੱਚ ਲਗਾਤਾਰ ਇਸ ਕਿਸਮ ਦੇ ਹਾਲਾਤ ਬਣ ਰਹੇ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿੱਥੋਂ ਦੀ ਰਾਜਨੀਤੀ, ਰਾਜਨੇਤਾ ਅਤੇ ਰਾਜਨੇਤਾਵਾਂ ਦੇ ਪਰਿਵਾਰ ਬਹੁਤ ਹੱਦ ਤੱਕ ਭ੍ਰਸ਼ਟ ਹੋ ਕੇ ਉਹ ਸਾਰੀ ਸੰਪਤੀ ਨੂੰ ਆਪਣੇ ਕੋਲੇ ਕਬਜ਼ਾ ਕਰਕੇ ਬੈਠਣ ਦੀਆਂ ਉਮੀਦਾਂ ਲਗਾਈ ਬੈਠੇ ਹੈ, ਉਹਨਾਂ ਸਾਰੇ ਰਾਜਾਂ ਵਿੱਚ ਇਸ ਕਿਸਮ ਦੀਆਂ ਸੰਭਾਵਨਾਵਾਂ ਵੱਡੇ ਪੱਧਰ ਤੇ ਬਣ ਰਹੀਆਂ, ਕਿਉਂਕਿ ਐਸੀ ਹੀ ਘਟਨਾ ਨੂੰ ਲੈ ਕੇ Nepal ਦੇ ਵਿੱਚ ਇਹ ਸਮੱਸਿਆ ਖੜ੍ਹੀ ਹੋਈ। ਅਸੀਂ ਸਾਰੇ ਜਾਣਦੇ ਹਾਂ ਕਿ ਇੱਕ ਜ਼ਮਾਨੇ ਵਿੱਚ Nepal ਦੇ ਵਿੱਚ ਰਾਜਾਸ਼ਾਹੀ ਰਾਜਨੀਤੀ ਦਾ ਤੰਤਰ ਸੀ ਤੇ ਉਸ ਤੋਂ ਪਰੇਸ਼ਾਨ ਹੋ ਕੇ ਲੋਕਾਂ ਨੇ ਡੈਮੋਕ੍ਰੇਸੀ ਵੱਲ ਨੂੰ ਆਪਣਾ ਹੱਥ ਵਧਾਇਆ ਤੇ ਅਜੇ ਕੁਝ ਹੀ ਸਮੇਂ ਦੇ ਵਿੱਚ ਇਹ ਮੰਨਿਆ ਜਾਂਦਾ ਕਿ ਸੋਲਾਂ ਸਾਲਾਂ ਦੇ ਵਿੱਚ ਤੇਰਾਂ ਸਰਕਾਰਾਂ ਬਦਲ ਗਈਆਂ। ਜਿਹੜੇ ਵੀ ਰਾਜਨੇਤਾ ਆਏ, ਉਹ ਆਪਣੇ ਆਪ ਨੂੰ ਸਥਿਰ ਨਹੀਂ ਕਰ ਸਕੇ ਜਾਂ ਇਹ ਕਿਹਾ ਜਾਵੇ ਕਿ ਉਹ ਲਗਾਤਾਰ ਭ੍ਰਸ਼ਟਾਚਾਰ ਦੇ ਵਿੱਚ ਡੁੱਬ ਗਏ ਤੇ ਉਹਨਾਂ ਦੇ ਭ੍ਰਿਸ਼ਟਾਚਾਰ ਨੂੰ ਨੰਗਾ ਕਰਨ ਵਾਸਤੇ ਨੌਜਵਾਨਾਂ ਨੇ, ਜਿਨ੍ਹਾਂ ਦਾ ਉੱਥੇ ਗਰੁੱਪ ਹੈ ਜਿਹੜਾ, ਉਹ ਗਰੁੱਪ ਵਿਸ਼ੇਸ਼ ਤੌਰ ਤੇ ਸਰਗਰਮ ਹੋਇਆ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਕੰਪੇਨ ਚਲਾਈ ਤੇ ਉਸ ਕੰਪੇਨ ਦੇ ਆਧਾਰ ਤੇ ਉਹਨਾਂ ਨੇ ਨੇਤਾਵਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਭ੍ਰਿਸ਼ਟਾਚਾਰ ਨੂੰ ਨੰਗਾ ਕਰਨਾ ਸ਼ੁਰੂ ਕਰ ਦਿੱਤਾ। ਤੇ ਇਸ ਨੂੰ ਦੇਖਦੇ ਹੋਏ ਰਾਜਨੇਤਾਵਾਂ ਨੇ, ਜਿਸ ਪ੍ਰਕਾਰ ਉਹ ਹਰ ਚੀਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੈ, ਉਹਨਾਂ ਨੇ ਚਾਰ ਸਤੰਬਰ ਵੀਹ ਸੌ ਪੱਚੀ ਨੂੰ ਸੋਸ਼ਲ ਮੀਡੀਆ ਦੇ ਤਕਰੀਬਨ ਵੀਹ ਤੋਂ ਵੱਧ ਜਿਹੜੇ ਹੈਂਡਲ ਕਿਹਾ ਜਾਂਦਾ ਹੈ, ਸਾਈਟਸ ਕਿਹਾ ਜਾਂਦਾ ਹੈ, ਉਹਨਾਂ ਤੇ ਉਹਨਾਂ ਨੇ ਪਾਬੰਦੀ ਲਗਾ ਦਿੱਤੀ, ਜਿਹਦੇ ਵਿੱਚੋਂ ਪ੍ਰਮੁੱਖ ਜਿਨ੍ਹਾਂ ਬਾਰੇ ਅਸੀਂ ਜਾਣਦੇ ਹਾਂ Facebook, WhatsApp, Instagram, X, ਇਸ ਕਿਸਮ ਦੇ ਜਿਹੜੇ ਪ੍ਰਮੁੱਖ ਸੀ, ਉਹਨਾਂ ਸਾਰਿਆਂ ਤੇ ਜਾਂ ਤਾਂ ਸੈਂਸਰਸ਼ਿਪ ਲਗਾ ਦਿੱਤੀ ਜਾਂ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ। ਇਹਦੇ ਪਿੱਛੇ ਜਿਹੜੇ ਅਸਲੀ ਕਾਰਨ ਸੀ, ਉਸ ਨੂੰ ਦੱਸਣ ਦੀ ਬਜਾਏ ਇਸ ਤੇ ਟਾਲ ਮਟੋਲ ਕੀਤੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਨੌਜਵਾਨਾਂ ਦੇ ਵਿੱਚ ਉੱਥੇ ਜਿਹੜਾ ਸਭ ਤੋਂ ਵੱਡਾ ਏਅਰ ਸੌਦਾ ਹੋਇਆ ਸੀ, ਜਿਹਦੇ ਵਿੱਚ ਉੱਥੇ ਇੱਕ ਪੁਆਇੰਟ ਚਾਰ ਸੱਤ ਮਿਲੀਅਨ ਨੇਪਾਲੀ ਰੁਪਏ ਦਾ ਨੁਕਸਾਨ ਹੋਇਆ ਸੀ, ਮੰਨਿਆ ਜਾਂਦਾ ਹੈ ਕਿ ਨੇਤਾਵਾਂ ਨੇ ਉਸ ਦਾ ਭ੍ਰਿਸ਼ਟਾਚਾਰ ਕੀਤਾ ਸੀ। ਉਸ ਨੂੰ ਲੈ ਕੇ ਲੋਕਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਗੁੱਸਾ ਸੀ। ਨਾਲ ਹੀ ਨਾਲ ਉੱਥੇ ਲਗਾਤਾਰ ਆਰਥਿਕ ਮੰਦਹਾਲੀ ਹੈ ਜਿਹੜੀ ਉਹ ਵੱਧ ਰਹੀ ਸੀ, ਨੌਜਵਾਨ ਸੀ ਜਿਹੜੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਸ ਕਰਕੇ ਲੋਕਾਂ ਦਾ ਰਾਜਨੇਤਾਵਾਂ ਦੇ ਖਿਲਾਫ ਵੱਡੇ ਪੱਧਰ ਤੇ ਗੁੱਸਾ ਸੀ, ਜਿਹੜਾ ਕਿ ਅੱਜ ਜਦੋਂ ਅਸੀਂ ਖਬਰਾਂ ਦੇਖ ਰਹੇ ਹਾਂ, ਅੱਜ ਜਦੋਂ ਅਸੀਂ ਜਿਹੜੀ ਸਾਡੇ ਕੋਲੇ ਉੱਥੋਂ ਦੀਆਂ ਵੀਡੀਓਜ਼ ਆ ਰਹੀਆਂ ਉਹਨਾਂ ਨੂੰ ਦੇਖ ਰਹੇ ਹਾਂ ਕਿ ਕਿਸ ਪ੍ਰਕਾਰ ਉਹਨਾਂ ਨੇ ਆਪਣੇ ਮੁਲਕ ਦਾ ਫਾਈਨਾਂਸ ਮਿਨਿਸਟਰ ਨੂੰ ਭਜਾ ਭਜਾ ਕੇ ਕੁੱਟਿਆ।
ਤੇ ਉਹਨਾਂ ਦੀਆਂ ਜਿਹੜੀਆਂ ਪ੍ਰਮੁੱਖ ਮੰਗਾਂ ਸਾਹਮਣੇ ਆਈਆਂ, ਜਦੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਪ੍ਰਮੁੱਖ ਮੰਗਾਂ ਕਿਹੜੀਆਂ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਤਾਂ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਸੋਸ਼ਲ ਮੀਡੀਆ ਦਾ ਬੈਨ ਪੂਰਨ ਤੌਰ ਤੇ ਹਟਾਇਆ ਜਾਵੇ, ਭ੍ਰਿਸ਼ਟਾਚਾਰ ਦੇ ਵਿਰੁੱਧ ਵਿਰੁੱਧ ਤਕੜੇ ਕਦਮ ਚੱਕੇ ਜਾਣ। ਦੂਸਰਾ, ਸੰਸਦ ਨੂੰ ਭੰਗ ਕੀਤਾ ਜਾਵੇ, ਜਿਹੜੀ ਪ੍ਰੈਜ਼ੈਂਟ ਸੰਸਦ ਹੈ ਉਸ ਨੂੰ ਭੰਗ ਕਰਕੇ ਜਿਹੜੇ ਨੇਤਾ ਹੈ ਉਹਨਾਂ ਦੀ ਜਵਾਬਦੇਹੀ ਹੈ ਜਿਹੜੀ ਤੁਰੰਤ ਉਸ ਨੂੰ ਲਾਗੂ ਕੀਤਾ ਜਾਵੇ, ਕਾਨੂੰਨ ਬਣਾਏ ਜਾਣ। ਜਿਸ ਤਰੀਕੇ ਨਾਲ ਅਸੀਂ ਸਾਡੇ ਮੁਲਕ ਦੇ ਵਿੱਚ ਵੀ ਦੇਖਦੇ ਹਾਂ ਕਿ ਜਦੋਂ ਚੋਣਾਂ ਹੁੰਦੀਆਂ ਤਾਂ ਬਹੁਤ ਸਾਰੇ ਨੇਤਾ ਆਪਣੇ ਮੈਨੀਫੈਸਟੋ ਦੇ ਵਿੱਚ ਅਸੀਂ ਇੰਨੇ ਪੈਸੇ ਦੇਵਾਂਗੇ, ਇੰਨਾ ਰੁਜ਼ਗਾਰ ਦੇਵਾਂਗੇ, ਮੁਲਕ ਦੇ ਵਿੱਚੋਂ ਕਾਲਾ ਧਨ ਖਤਮ ਕਰਾਂਗੇ, ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ, ਇਸ ਕਿਸਮ ਦੇ ਵੱਡੇ ਵੱਡੇ ਵਾਅਦੇ ਕਰਦੇ ਹੈ। ਸ਼ਾਇਦ ਇਹਦੇ ਨਾਲ ਮਿਲਦੇ ਜੁਲਦੇ ਵਾਅਦੇ ਹੀ Nepal ਦੇ ਵਿੱਚ ਕੀਤੇ ਗਏ ਹੋਣ, ਜਿਸ ਦੇ ਨਾਲ ਇਸ ਕਿਸਮ ਦੇ ਹਾਲਾਤ ਬਣੇ। ਹੁਣ ਜਿਹੜੇ ਉੱਥੋਂ ਦੇ ਹਾਲਾਤ ਆ ਉਹ ਇਸ ਕਿਸਮ ਦੇ ਬਣੇ ਹੋਏ ਹੈ ਕਿ ਕਠਮੰਡੂ ਅਤੇ ਹੋਰ ਸ਼ਹਿਰਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਅੱਗਜਨੀ ਦੀਆਂ ਘਟਨਾਵਾਂ ਉਹ ਫੈਲੀਆਂ ਹੋਈਆਂ ਤੇ ਉੱਥੇ ਇਸ ਸਾਰੇ ਕੁਝ ਨੂੰ ਕਾਬੂ ਕਰਨ ਵਾਸਤੇ ਟੀਅਰ ਗੈਸ ਛੱਡੀ ਗਈ, ਵਾਟਰ ਕੈਨਨ ਦਾ ਇਸਤੇਮਾਲ ਕੀਤਾ ਗਿਆ, ਦੋ ਦਰਜਨ ਦੇ ਕਰੀਬ ਉੱਥੇ ਮੌਤਾਂ ਹੋਈਆਂ। ਇਸ ਸਾਰੇ ਦੇ ਵਿੱਚ ਜਦੋਂ ਸਥਿਤੀ ਕੰਟਰੋਲ ਦੇ ਵਿੱਚ ਨਹੀਂ ਆਈ ਤਾਂ ਕੇ ਪੀ ਸ਼ਰਮਾ ਓਲੀ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਅਸਤੀਫਾ ਦਿੱਤਾ, ਪਰ ਇਹਦੇ ਨਾਲ ਵੀ ਲੋਕਾਂ ਦੇ ਵਿੱਚ ਸ਼ਾਂਤੀ ਨਹੀਂ ਹੋਈ ਤੇ ਮੰਨਿਆ ਜਾਂਦਾ ਹੈ ਕਿ ਹੁਣ ਪ੍ਰਧਾਨ ਮੰਤਰੀ ਆਪਣਾ ਨਿਵਾਸ ਸਥਾਨ ਛੱਡ ਕੇ ਕਿਸੇ ਅਗਿਆਤ ਸਥਾਨ ਤੇ ਚਲੇ ਗਏ ਹੈ, ਪਰ ਇਹਦੇ ਨਾਲ ਪ੍ਰਦਰਸ਼ਨ ਹੈ ਜਿਹੜੇ ਉਹ ਬਿਲਕੁਲ ਵੀ ਰੁਕਣ ਦਾ ਨਾਂ ਨਹੀਂ ਲੈ ਰਹੇ। ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੋਇਆ ਸੀ ਤਾਂ ਉਸ ਸਮੇਂ ਜਿਹੜੀਆਂ ਛੋਟੀਆਂ-ਛੋਟੀਆਂ ਰਿਆਸਤਾਂ ਨੂੰ ਭੰਗ ਕੀਤਾ ਗਿਆ, ਉਹਨਾਂ ਰਿਆਸਤਾਂ ਨੂੰ ਮਿਲਾ ਕੇ ਇੱਕ ਵੱਡਾ ਲੋਕਤੰਤਰੀ ਗਣਰਾਜ ਸਥਾਪਿਤ ਕੀਤਾ ਗਿਆ। ਪਰ ਹੁਣ ਜਦੋਂ ਗਣਰਾਜ ਵਿੱਚ ਕੰਮ ਕਰਨ ਵਾਲੇ ਨੇਤਾ ਹੀ ਭ੍ਰਿਸ਼ਟ ਹੋ ਜਾਣ, ਫਿਰ ਲੋਕ ਇਹ ਸੋਚਣਾ ਸ਼ੁਰੂ ਕਰ ਦਿੰਦੇ ਆ ਕਿ ਇਹਦੇ ਨਾਲੋਂ ਤਾਂ ਪਹਿਲੇ ਵਾਲੀ ਰਾਜਾਸ਼ਾਹੀ ਦਾ ਤੰਤਰ ਹੀ ਠੀਕ ਸੀ। ਤਾਂ ਹੁਣ Nepal ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਜਿਹੜੀ ਰਾਜਾਸ਼ਾਹੀ ਖਤਮ ਕੀਤੀ ਸੀ, ਲੋਕ ਫੇਰ ਕਹਿਣ ਲੱਗ ਪਏ ਕਿ ਉਸ ਨੂੰ ਫੇਰ ਤੋਂ ਬਹਾਲ ਕੀਤਾ ਜਾਵੇ। ਤੇ ਇਹ ਵੀ ਮੰਗ ਇੱਕ ਨਵੀਂ ਕਿਸਮ ਦੀ ਸਾਹਮਣੇ ਆਈ ਕਿ ਉੱਥੇ Nepal ਜਿਹੜਾ ਇੱਕ ਸਮੇਂ ਹਿੰਦੂ ਰਾਸ਼ਟਰ ਸੀ ਉਹਨੂੰ ਫਿਰ ਹਿੰਦੂ ਰਾਸ਼ਟਰ ਬਣਾਇਆ ਜਾਵੇ। ਇਸ ਤਰੀਕੇ ਨਾਲ ਜਦੋਂ ਮੌਤਾਂ ਹੋਈਆਂ ਤਾਂ ਉਹਨਾਂ ਮੌਤਾਂ ਦੇ ਨਾਲ ਜਿਹੜਾ ਪ੍ਰਮੁੱਖ ਤੌਰ ਤੇ ਉੱਥੋਂ ਦੇ ਸਮਾਜ ਦੇ ਉੱਪਰ ਐਡਾ ਵੱਡਾ ਅਸਰ ਪਿਆ ਕਿ ਉੱਥੋਂ ਦਾ ਜਿਹੜਾ ਕੰਟਰੋਲ ਹੈ ਉਹ ਸਰਕਾਰ ਨੂੰ ਆਪਣੇ ਹੱਥ ਦੇ ਵਿੱਚ ਲੈਣਾ ਪਿਆ। ਜਿਹੜੇ Nepal ਦੇ ਵਿੱਚ ਅੰਦੋਲਨ ਹੈ, ਭਾਵੇਂ ਇਹ ਅਸੀਂ ਕਹਿ ਸਕਦੇ ਹਾਂ ਕਿ ਪਹਿਲੀ ਵਾਰੀ ਨਹੀਂ ਹੋਏ। ਜੇ ਅਸੀਂ Nepal ਦੇ ਵਿੱਚ ਅੰਦੋਲਨ ਦਾ ਇਤਿਹਾਸ ਦੇਖੀਏ ਤਾਂ ਉੱਥੇ ਉੱਨੀ ਸੌ ਸੰਤਾਲੀ ਵਿੱਚ ਵਿਦਿਆਰਥੀਆਂ ਵੱਲੋਂ ਅੰਦੋਲਨ ਕੀਤਾ ਗਿਆ, ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਉੱਥੇ ਇੱਕ ਹੋਰ ਅੰਦੋਲਨ ਜਿਸ ਨੇ ਵੱਡੇ ਪੱਧਰ ਤੇ ਉੱਥੋਂ ਦੇ ਸਮਾਜ ਦੇ ਵਿੱਚ ਆਪਣਾ ਵਿਦਰੋਹ ਦਰਜ ਕਰਵਾਇਆ, ਉਹ ਗੁੱਠੀ ਬਿੱਲ ਦੇ ਵਿਰੋਧ ਦੇ ਵਿੱਚ ਹੋਇਆ ਅੰਦੋਲਨ ਸੀ। ਤੇ ਫਿਰ ਇਸੇ ਤਰੀਕੇ ਨਾਲ ਵੀਹ ਸੌ ਪੱਚੀ ਦੇ ਵਿੱਚ ਅਧਿਆਪਕ ਪ੍ਰਦਰਸ਼ਨ ਵੀ ਹੋਇਆ, ਜਿਹੜਾ ਸਿੱਖਿਆ ਅਤੇ ਨੌਕਰੀਆਂ ਨੂੰ ਲੈ ਕੇ ਇਸ ਕਿਸਮ ਦਾ ਅੰਦੋਲਨ ਉਸ ਸਮੇਂ ਸਾਹਮਣੇ ਆਇਆ ਸੀ। ਪਰ ਜਿਹੜਾ ਹੁਣ ਪ੍ਰਮੁੱਖ ਅੰਦੋਲਨ ਹੈ ਇਹ ਸਾਰੇ ਦਾ ਸਾਰਾ ਜੈਨ ਜ਼ੈਡ, ਜਿਹੜੀ ਇੱਕ ਆਰਗੇਨਾਈਜੇਸ਼ਨ ਵਿਦਿਆਰਥੀਆਂ ਵੱਲੋਂ ਆਨਲਾਈਨ ਮਲਾਈ ਬਣਾਈ ਗਈ ਹੈ, ਉਸ ਦੇ ਦੁਆਰਾ ਆਪਣੇ ਆਪ ਚਲਾਇਆ ਜਾਣ ਵਾਲਾ ਅੰਦੋਲਨ ਹੈ। ਇਹਦੇ ਵਿੱਚ ਪ੍ਰਮੁੱਖ ਤੌਰ ਤੇ ਉਹਨਾਂ ਨੇ ਮੰਗਾਂ ਇਹ ਰੱਖੀਆਂ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਬੈਨ ਹਟਾਓ, ਜਵਾਬਦੇਹੀ ਤੈਅ ਕਰੋ ਕਿਹੜੇ ਕਿਹੜੇ ਨੇਤਾਵਾਂ ਨੇ ਕੀ ਕੀ ਭ੍ਰਿਸ਼ਟਾਚਾਰ ਕੀਤਾ ਹੈ, ਰਾਜਨੀਤਿਕ ਅਸਥਿਰਤਾ ਜਿਹੜੀ ਦੇਸ਼ ਦੇ ਵਿਕਾਸ ਨੂੰ ਰੋਕ ਰਹੀ ਹੈ ਉਸ ਅਸਥਿਰਤਾ ਨੂੰ ਖਤਮ ਕਰੋ, ਗਣਤੰਤਰ ਜਿਹੜਾ ਸਾਡੇ ਕੋਲੇ ਆਇਆ ਸੀ ਉਹਨੇ ਸਾਨੂੰ ਨਿਰਾਸ਼ ਕੀਤਾ ਹੈ, ਉਹਨੂੰ ਵੀ ਬਦਲੋ। ਰਾਸ਼ਟਰੀ ਪਾਰਟੀਆਂ ਵੱਲੋਂ ਉੱਥੇ ਵੱਖ-ਵੱਖ ਥਾਵਾਂ ਤੇ ਮਿਲ ਕੇ ਹਿੰਦੂ ਰਾਸ਼ਟਰ ਫੇਰ ਲਿਆਉਣ ਦੀ ਗੱਲ ਕੀਤੀ ਗਈ। ਇਸ ਸਾਰੇ ਦੇ ਵਿੱਚ ਜੋ ਕੁਝ ਵੀ ਉੱਥੇ ਵਾਪਰਿਆ ਹੈ, ਇਸ ਦਾ ਭਾਰਤ ਵਿੱਚ ਖੜ੍ਹ ਕੇ ਚਰਚਾ ਕਰਦੇ ਹੋਏ ਸਾਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਸਾਡੇ ਆਸੇ-ਪਾਸੇ ਦੇ ਤਿੰਨੇ ਪ੍ਰਮੁੱਖ ਦੇਸ਼, ਇਸ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਐਸਾ ਵਾਪਰਿਆ, ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਹਿੰਦੁਸਤਾਨ ਦੇ ਵਿੱਚ ਆ ਕੇ ਸ਼ਰਨ ਲੈਣੀ ਪਈ ਤੇ ਉੱਥੇ ਤਖਤਾ ਪਲਟ ਹੋਇਆ। ਉਹ ਤੋਂ ਪਹਿਲਾਂ ਸ਼੍ਰੀਲੰਕਾ ਦੇ ਵਿੱਚ ਇਸ ਕਿਸਮ ਦੇ ਹਾਲਾਤ ਬਣ ਰਹੇ ਹੈ ਤੇ ਹੁਣ ਜਦੋਂ ਵੱਖ-ਵੱਖ ਪਲੇਟਫਾਰਮਾਂ ਦੇ ਉੱਪਰ, ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਅਸੀਂ ਚਰਚਾ ਦੇਖਦੇ ਹਾਂ ਤਾਂ ਭਾਰਤ ਵੀ ਇਸ ਗੱਲ ਦੇ ਵਿੱਚ ਕਿਸੇ ਤੋਂ ਪਿੱਛੇ ਨਹੀਂ ਹੈ ਕਿ ਇੱਥੇ ਜਿਹੜੇ ਸਾਡੇ ਨੇਤਾਵਾਂ ਦੇ ਪੁੱਤਰ ਹੈ ਜਾਂ ਨੇਤਾਵਾਂ ਦੀਆਂ ਫੈਕਟਰੀਆਂ ਉਹਨਾਂ ਨੇ ਕਿਸ ਪ੍ਰਕਾਰ ਵਿਕਾਸ ਕੀਤਾ ਹੈ, ਸਤਾਰਾਂ ਕਰੋੜ ਤੋਂ ਉਹ ਪੰਜ ਸੌ ਕਰੋੜ ਤੱਕ ਕਿਵੇਂ ਪਹੁੰਚ ਗਏ, ਕਿਸ ਤਰੀਕੇ ਨਾਲ ਜਿਹੜੇ ਵੱਡੇ ਵੱਡੇ ਸੈਕੰਡਰੀ ਲੈਵਲ ਦੇ ਪੈਸਾ ਕਮਾਉਣ ਵਾਲੇ ਧੰਦੇ ਹੈ ਉਹਨਾਂ ਦੇ ਵਿੱਚ ਨਿਰੰਤਰ ਤੌਰ ਤੇ ਨੇਤਾ ਆਪਣੀ ਕਾਰਜ ਸ਼ੈਲੀ ਹੈ ਜਿਹੜੀ ਕਬਜ਼ੇ ਵਾਲੀ ਬਣਾ ਕੇ ਅੱਗੇ ਵਧ ਰਹੇ ਹੈ। ਕਿਵੇਂ ਸਾਡੇ ਜਿਹੜੇ ਪਬਲਿਕ ਸੈਕਟਰ ਦੇ ਇੰਸਟੀਟਿਊਸ਼ਨ ਹੈ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ। ਲਗਾਤਾਰ ਕਿਉਂ ਖਬਰਾਂ ਆ ਰਹੀਆਂ ਕਿ ਸਾਡੇ ਇਲੈਕਸ਼ਨ ਦੇ ਸਮੇਂ ਲੋਕਤੰਤਰ ਦੀ ਪੂਰਨ ਬਹਾਲੀ ਨਹੀਂ ਕੀਤੀ ਜਾ ਰਹੀ, ਉਹਦੇ ਖਿਲਾਫ ਵੀ ਗੱਲਾਂ ਚੱਲ ਰਹੀਆਂ। ਇਸ ਲਈ ਘੱਟੋ ਘੱਟ Nepal ਦੀ ਇਸ ਖਬਰ ਤੋਂ ਸਬਕ ਲੈਣ ਦੀ ਲੋੜ ਹੈ ਕਿ ਜੇਕਰ ਸਾਡੇ ਨੇਤਾ, ਸਾਡਾ ਮੁਲਕ, ਸਾਡੀ ਰਾਜਨੀਤੀ, ਸਾਡਾ ਰਾਜਨੀਤਿਕ ਪ੍ਰਬੰਧ ਭ੍ਰਿਸ਼ਟਾਚਾਰ ਵੱਲ ਤੁਰਿਆ ਗਿਆ ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ Nepal ਵਰਗੇ ਹਾਲਾਤ ਕਿਸੇ ਵੀ ਦੂਸਰੇ ਮੁਲਕ ਦੇ ਵਿੱਚ ਕਦੇ ਵੀ ਬਣ ਸਕਦੇ ਹੈ। ਇਹੋ ਜਿਹੇ ਹਾਲਾਤਾਂ ਤੋਂ ਬਚਣ ਲਈ ਚਾਹੀਦਾ ਇਹ ਹੈ ਕਿ ਸਾਡਾ ਲੋਕਤੰਤਰ ਦੀ ਕਾਰਜਸ਼ੈਲੀ, ਸਾਡੇ ਨੇਤਾਵਾਂ ਦਾ ਕਿਰਦਾਰ, ਸਾਡਾ ਜਿਹੜਾ ਮੈਨੀਫੈਸਟੋ ਚੋਣਾਂ ਵੇਲੇ ਬਣਾਇਆ ਜਾਂਦਾ ਹੈ, ਜਿਹੜੇ ਵਾਅਦੇ ਕੀਤੇ ਜਾਂਦੇ ਹੈ ਔਰ ਬਾਅਦ ਦੇ ਵਿੱਚ ਜਿਹੋ ਜਿਹੇ ਇਰਾਦੇ ਜ਼ਾਹਰ ਕੀਤੇ ਜਾਂਦੇ ਹੈ, ਭਾਵੇਂ ਉਹ ਵਿਧਾਨ ਸਭਾ ਸੂਬੇ ਦੀਆਂ ਸਰਕਾਰਾਂ ਹੋਣ, ਭਾਵੇਂ ਪਾਰਲੀਮੈਂਟ ਕੇਂਦਰ ਦੀ ਸਰਕਾਰ ਹੋਵੇ, ਇਹਨਾਂ ਨੂੰ ਆਪਣੇ ਗੁਆਂਢ 'ਚ ਹੋਈ ਵੱਡੀ ਰੱਦੋ ਬਦਲ ਕਤਲੋਗਾਰਤ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਹੁਣ ਸਾਨੂੰ ਘੱਟੋ ਘੱਟ ਆਪਣੀਆਂ ਉਹ ਸੰਸਥਾਵਾਂ ਜਿਨ੍ਹਾਂ ਨੂੰ ਅਸੀਂ ਰਾਜਨੀਤੀ ਦੇ ਗੁਲਾਮ ਬਣਾ ਕੇ ਆਪਣੇ ਅਧੀਨ ਰੱਖਣਾ ਚਾਹੁੰਦੇ ਹਾਂ, ਉਹਨਾਂ ਨੂੰ ਖੁੱਲ੍ਹ ਦੇ ਕੇ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਆ ਉਸ ਨੂੰ ਟਰਾਂਸਪੇਰੈਂਟ ਬਣਾਉਣ ਦੀ ਜ਼ਰੂਰਤ ਹੈ। ਧੰਨਵਾਦ।